ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਝੋਨੇ ਦੇ ਵਿੱਚ ਬੂਟਿਆਂ ਦਾ ਮਧਰੇਪਣ ਦਾ ਰੋਗ, ਜਿਹਦੇ ਵਿੱਚ ਕਿ ਝੋਨੇ ਦੇ ਜਿਹੜੇ ਬੂਟੇ ਨੇ ਮਧਰੇ ਰਹਿ ਜਾਂਦੇ ਨੇ, ਬੌਣੇ ਰਹਿ ਜਾਂਦੇ ਨੇ, ਫੁਟਾਰ ਉਹਨਾਂ ਦੀ ਪੂਰੀ ਹੁੰਦੀ, ਬਾਕੀ ਉਹ ਜਿਹੜੇ ਦੂਜੇ ਬੂਟਿਆਂ ਦੇ ਨਾਲੋਂ ਉਹਨਾਂ ਦਾ ਕੱਦ ਮਧਰਾ ਰਹਿ ਜਾਂਦਾ। ਇਹਦੀ ਪਹਿਚਾਣ ਇਹ ਤੁਹਾਡੇ ਸਾਹਮਣੇ ਹੈ ਬੂਟਾ। ਇਹ ਬੂਟੇ ਦੀ ਫੁਟਾਰ ਪੂਰਾ ਉੱਪਰ ਹੁੰਦੀ ਹੈ, ਪੂਰੀ ਹੁੰਦੀ ਹੈ ਤੇ ਜਿਹੜੇ ਬੂਟਿਆਂ ਦਾ ਕੱਦ ਹੈ, ਹਾਈਟ ਹੈ, ਉਹ ਦੂਜਿਆਂ ਬੂਟੇ ਨਾਲੋਂ ਅੱਧਾ ਜਾਂ ਇੱਕ ਤੇ ਹੀ ਰਹਿ ਜਾਂਦਾ। ਇਹ ਇਹਦੀ ਪਹਿਚਾਣ ਹੈ, ਕਿਉਂਕਿ ਇਸ ਵਾਰ ਝੋਨੇ ਨੇ ਕਈਆਂ ਝੋਨੇ ਨੇ ਫੋਟਾਰ ਵੀ ਘੱਟ ਕੀਤੀ ਹੈ ਗਰਮੀ ਦੇ ਔੜ ਲੱਗਣ ਦੇ ਕਾਰਨ ਜਾਂ ਜਿੰਕ ਦੀ ਘਾਟ ਦੇ ਕਾਰਨ। ਇੱਕ ਜਿੰਕ ਦੀ ਘਾਟ ਦੇ ਕਾਰਨ ਵੀ ਬੂਟਾ ਆਪਣਾ ਵੀ ਫੁਟਾਰ ਘੱਟ ਕਰਦਾ। ਬਾਕੀ ਉਹਦੀ ਜਿਹੜੀ ਦਿੱਖ ਅਲੱਗ ਹੈ, ਕਿਉਂਕਿ ਉਹਦੇ ਉਹਦੇ ਪੱਤਿਆਂ ਦੇ ਵਿੱਚ ਵੀ ਆਪਾਂ ਨੂੰ ਜੰਗਾਲੇਪਣ ਜਾਂ ਜਿੰਕ ਦੇ ਘਾਟ ਦੇ ਲੱਛਣ ਦਿਖਾਈ ਦਿੰਦੇ ਨੇ ਤੇ ਉਹ ਬੂਟੇ ਦੀ ਹਾਈਟ 'ਤੇ ਥੋੜ੍ਹਾ ਘੱਟ ਪ੍ਰਭਾਵ ਪੈਂਦਾ, ਉਹ ਬੂਟੇ ਦੀ ਫੁਟਾਰ ਘੱਟ ਹੁੰਦੀ ਹੈ। ਬਾਕੀ ਇਹ ਬੂਟੇ ਦੀ ਫੁਟਾਰ ਪ੍ਰੋਪਰ ਹੁੰਦੀ ਹੈ, ਪੂਰੀ ਹੁੰਦੀ ਹੈ ਤੇ ਬੂਟਿਆਂ ਦੇ ਵਿੱਚ ਕਿਸੇ ਵੀ ਪ੍ਰਕਾਰ ਦੇ ਕੋਈ ਘਾਟ ਦੇ ਲੱਛਣ ਦਿਖਾਈ ਨਹੀਂ ਦਿੰਦੇ ਤੇ ਪਰ ਬੂਟੇ ਦਾ ਹਾਈਟ ਜਾਂ ਕੱਦ ਛੋਟਾ ਰਹਿ ਜਾਂਦਾ। ਇਹ ਇਹਦੀ ਪਹਿਚਾਣ ਹੈ। ਇਹ ਜਿਹੜਾ ਹਮਲਾ ਦੌਗੀਆਂ ਦੇ ਵਿੱਚ ਵੀ ਆ ਸਕਦਾ ਤੇ ਜਿਵੇਂ ਹੁਣ ਇਸ ਕਿੱਲੇ ਦੇ ਵਿੱਚ ਦੋ ਚਾਰ ਬੂਟੇ ਹੈਗੇ ਨੇ, ਇਹਦੀ ਰੋਕਥਾਮ ਕਿਵੇਂ ਕਰਨੀ ਇਸ ਬਾਰੇ ਵੀ ਆਪਾਂ ਅੱਗੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਤੇ ਇਹਦੀ ਪਹਿਚਾਣ ਇਹ ਵੀ ਬੂਟੇ ਛੋਟੇ ਰਹਿ ਜਾਂਦੇ ਨੇ, ਪੱਤੇ ਇਹਨਾਂ ਦੇ ਨੋਕਦਾਰ ਹੁੰਦੇ ਨੇ ਤੇ ਜਦੋਂ ਆਪਾਂ ਜੜ੍ਹਾਂ ਪੱਟਦੇ ਹਾਂ, ਇਹਦੀਆਂ ਜੜ੍ਹਾਂ ਦੀਆਂ ਡੂੰਘਾਈਆਂ ਘੱਟ ਹੁੰਦੀਆਂ ਨੇ, ਆਸਾਨੀ ਨਾਲ ਪੱਟਿਆ ਜਾਂਦਾ ਕਿਉਂਕਿ ਇਹਨਾਂ ਜਿਹੜਾ ਜਿਹੜੇ ਜੜ੍ਹਾਂ ਨੇ ਘੱਟ ਵਿਕਸਿਤ ਹੁੰਦੀਆਂ ਨੇ। ਤੇ ਜਿਹੜਾ ਇਹ ਬਿਮਾਰੀ ਆਪਣੇ ਭਾਰਤ ਦੇ ਵਿੱਚ ਦੋ ਹਜ਼ਾਰ ਬਾਈ ਦੇ ਦੌਰਾਨ ਬੂਟਿਆਂ ਦੇ ਮਧਰੇਪਣ ਦਾ ਹਮਲਾ ਕਾਫੀ ਦੇਖਿਆ ਗਿਆ ਸੀ, ਜਿਸ ਸਮੇਂ ਇਹ ਫਸਲ ਦਾ ਆਪਣਾ ਕਾਫੀ ਨੁਕਸਾਨ ਹੋਇਆ ਸੀ, ਕਿਉਂਕਿ ਉਸ ਸਮੇਂ ਕਿਸਾਨ ਵੀਰਾਂ ਨੂੰ ਇਸ ਬਿਮਾਰੀ ਤੋਂ ਬਹੁਤ ਜ਼ਿਆਦਾ ਸੁਚੇਤ ਨਹੀਂ ਸਨ, ਕਿਉਂਕਿ ਉਦੋਂ ਬਿਮਾਰੀ ਇਹ ਨਵੀਂ ਨਵੀਂ ਆਈ ਸੀ। ਤੇ ਫਿਰ ਆਪਣੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਸਦਕਾ ਇਸ ਬਿਮਾਰੀ ਨੂੰ ਠੱਲ੍ਹ ਪਾਉਣ ਵਾਸਤੇ ਕਾਫੀ ਉਪਰਾਲੇ ਕੀਤੇ ਗਏ ਸਨ। ਪਿਛਲੇ ਸਾਲ ਇਹ ਬਿਮਾਰੀ ਦਾ ਹਮਲਾ ਬਹੁਤ ਘੱਟ ਵੇਖਣ ਨੂੰ ਮਿਲਿਆ ਸੀ ਤੇ ਇਹ ਬਿਮਾਰੀ ਤੋਂ ਸੁਚੇਤ ਰਹਿਣਾ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਵਾਰ ਇਹਦੇ ਹਮਲੇ ਕਈਆਂ ਖੇਤਾਂ ਵਿੱਚ ਬਹੁਤ ਦੇਖੇ ਗਏ ਦੇਖੇ ਗਏ ਨੇ ਤੇ ਇਹ ਜਿਹੜੀਆਂ ਬਿਮਾਰੀਆਂ ਦੇ ਬੂਟੇ ਨੇ ਮਧਰੇ ਰਹਿ ਜਾਂਦੇ ਨੇ, ਕੱਦ ਇਹਨਾਂ ਦਾ ਛੋਟਾ ਰਹਿ ਜਾਂਦਾ ਤੇ ਜਿਹੜਾ ਇਹ ਇੱਕ ਵਾਇਰਸ ਨਾਲ ਹੀ ਫੈਲਦਾ। ਇਹ ਵਾਇਰਸ ਦਾ ਨਾਮ ਹੈਗਾ ਜੀ, ਜਿਹਦੀ ਪਹਿਚਾਣ ਕੀਤੀ ਹੈ southern rice black streaked dwarf, ਇਹ ਵਾਇਰਸ ਦੇ ਵਜੋਂ ਪਛਾਣ ਕੀਤੀ ਗਈ ਹੈ। ਤੇ ਜਿਹੜੀ ਇਹਦੀ ਇਹ ਬੂਟੇ ਜਿਹੜਾ ਰੋਗ ਵੱਧਦਾ ਕਿਵੇਂ ਆ, ਇਹ ਆਪਣਾ ਪਨੀਰੀ ਤੋਂ ਵੱਧਦਾ। ਜਦੋਂ ਆਪਾਂ ਪਨੀਰੀ ਬੀਜਦੇ ਹਾਂ, ਪਨੀਰੀ ਤੋਂ ਜਦੋਂ ਆਪਾਂ ਨੂੰ ਚਿੱਟੀ ਪਿੱਠ ਵਾਲਾ ਟਿੱਡਾ, ਪਹਿਲੀ ਗੱਲ ਤਾਂ ਜਿਹੜਾ ਆਪਾਂ ਜਿੱਥੇ ਆਪਾਂ ਪਨੀਰੀ ਬੀਜਦੇ ਹਾਂ, ਜਿੱਥੇ ਵੱਟਾਂ ਬੰਨਾਂ ਸਾਫ਼ ਰੱਖੋ, ਜਿੱਥੇ ਆਪਣਾ ਨਦੀਨ ਮੁਕਤ ਹੋਵੇ, ਕੋਈ ਆਸੇ-ਪਾਸੇ ਘਾਹ ਨਾ ਹੋਵੇ, ਕਿਉਂਕਿ ਜਿਹੜਾ ਇੱਕ ਵਾਇਰਸ ਇਹ ਘਾਹ 'ਤੇ ਜਿਉਂਦਾ ਰਹਿੰਦਾ। ਜਿਹੜਾ ਆਪਣਾ ਚਿੱਟੀ ਪਿੱਠ ਵਾਲਾ ਟਿੱਡਾ ਜਦੋਂ ਆਪਣੇ ਪਨੀਰੀ 'ਤੇ ਆਉਂਦਾ ਹੈ, ਉਹਦੇ ਸਦਕਾ ਜਦੋਂ ਉਹ ਇੱਕ ਬੂਟੇ ਦੂਜੇ ਬੂਟੇ 'ਤੇ ਜਾਂਦਾ, ਇਹ ਇਹ ਆਪਣਾ ਇਹ ਜਿਹੜਾ ਤੇਲਾ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਤੇਲਾ ਕਹਿੰਦੇ ਹਾਂ, ਉਹਦੇ ਨਾਲ ਹੀ ਬਿਮਾਰੀ ਅਗਾਂਹ ਵੱਧਦੀ। ਜੇਕਰ ਆਪਾਂ ਪਨੀਰੀ ਦੇ ਇੱਕ ਦੋ ਸਪਰੇਹਾਂ ਕਰ ਦਿੰਦੇ ਹਾਂ ਤੇਲੇ ਨੂੰ ਰੋਕਣ ਵਾਸਤੇ, ਜਦੋਂ ਆਪਾਂ ਰਾਤ ਨੂੰ ਕਿਵੇਂ ਪਨੀਰੀ ਨੂੰ ਪਾਣੀ ਲਗਾਉਂਦੇ ਹਾਂ ਜਾਂ ਬਲਬ ਲਗਾ ਕੇ ਜਗਾ ਕੇ ਤੁਸੀਂ ਦੇਖ ਸਕਦੇ ਹੋ ਜਾਂ ਬੈਟਰੀ ਸਹਾਇਤਾ ਨਾਲ, ਜੇਕਰ ਆਪਾਂ ਨੂੰ ਤੇਲਾ ਨਜ਼ਰ ਆਉਂਦਾ ਆਪਣੀ ਪਨੀਰੀ 'ਤੇ, ਤਾਂ ਆਪਾਂ ਇੱਕ ਦੋ ਸਪਰੇਹਾਂ ਕਰਦੇ ਹਾਂ ਤਾਂ ਇਹ ਜਿਹੜੇ ਬਿਮਾਰੀ ਦਾ ਹਮਲਾ ਕਾਫੀ ਕੰਟਰੋਲ ਹੋ ਜਾਂਦਾ, ਕਿਉਂਕਿ ਇਹ ਬਿਮਾਰੀ ਉਹਨਾਂ ਰਾਹੀਂ ਫੈਲਦੀ ਚਿੱਟੀ ਪਿੱਠ ਵਾਲੇ ਟਿੱਡੇ ਨਾਲ।
ਤੇ ਜਦੋਂ ਉਦੋਂ ਕੰਟਰੋਲ ਕਰ ਦਿੰਦੇ ਹਾਂ ਤਾਂ ਆਪਣਾ ਕਾਫੀ ਹਮਲਾ ਰੁਕ ਜਾਂਦਾ। ਤੇ ਜੇਕਰ ਆਪਣੇ ਹੁਣ ਖੇਤਾਂ ਦੇ ਵਿੱਚ ਇਹ ਬਿਮਾਰੀ ਆ ਚੁੱਕੀ ਹੈ, ਜਿਵੇਂ ਬੂਟੇ ਮਧਰੇ ਰਹਿ ਚੁੱਕੇ ਨੇ, ਜਿਵੇਂ ਤੁਸੀਂ ਦੇਖ ਰਹੇ ਹੋ ਕੱਦ ਇਹਨਾਂ ਦਾ ਛੋਟਾ ਰਹਿ ਜਾਂਦਾ, ਤੇ ਇਹਨਾਂ ਦੀ ਹੁਣ ਹੱਲ ਹੈਗਾ ਕਿ ਇਹ ਬੂਟੇ ਮਿੱਟੀ ਸਮੇਤ ਪੱਟ ਕੇ ਆਪਾਂ ਕੋਈ ਡੂੰਘਾ ਟੋਇਆ ਪੁੱਟ ਕੇ ਪਾਸੇ ਆਪਾਂ ਨੂੰ ਨੱਪ ਸਕਦੇ ਹਾਂ, ਕਿਉਂਕਿ ਇੱਕ ਵਾਇਰਸ ਹੁੰਦਾ ਹੈ। ਜੇਕਰ ਇਹ ਹੁਣ ਝੋਨੇ ਦੇ ਉੱਤੇ ਆਪਣਾ ਕੋਈ ਕਿਸੇ ਵੀ ਪ੍ਰਕਾਰ ਦਾ ਕੋਈ ਚਿੱਟੀ ਪੇਟ ਵਾਲਾ ਟਿੱਡਾ ਆਉਂਦਾ ਹੈ, ਇਹ ਬਿਮਾਰੀ ਆਪਣੇ ਖੇਤਾਂ ਵਿੱਚ ਫਿਰ ਵੱਧ ਸਕਦੀ ਹੈ। ਇਹਦੀ ਰੋਕਥਾਮ ਆਪਾਂ ਪਨੀਰੀ ਤੇ ਹੀ ਕਰੀ ਕੀਤੀ ਜਾਵੇ ਤਾਂ ਬਹੁਤ ਵਧੀਆ। ਜੇਕਰ ਖੇਤਾਂ ਦੇ ਵਿੱਚ ਆਵੇ, ਕਿਸੇ ਵੀ ਤਰ੍ਹਾਂ ਦਾ ਉੱਲੀ ਨਾਸ਼ਕ, ਕੋਈ ਰੇਹ ਸਪਰੇਅ ਜਿੰਨਾ ਮਰਜ਼ੀ ਕੋਈ ਕਹੀ ਜਾਵੇ, ਇਹਦੀ ਕੋਈ ਇਹਦਾ ਅੱਜ ਤੱਕ ਕੋਈ ਹੱਲ ਹੈ ਨਹੀਂਗਾ, ਇਹਦੀ ਕੋਈ ਵੀ ਇਹਦਾ ਕੰਟਰੋਲ ਨਹੀਂ ਹੈਗਾ। ਜੇ ਆਪਣੇ ਖੇਤਾਂ ਦੇ ਵਿੱਚ ਬਿਮਾਰੀ ਆ ਚੁੱਕੀ ਹੈ, ਕਿਸੇ ਵੀ ਤਰ੍ਹਾਂ ਦਾ ਉੱਲੀ ਨਾਸ਼ਕ ਜੋ ਦਾਣੇਦਾਰ ਜ਼ਹਿਰ ਪਾ ਲਓ, ਕੋਈ ਵੀ ਇਸ ਦਾ ਕੰਟਰੋਲ ਨਹੀਂ ਹੈਗਾ। ਬਸ ਇਹਦਾ ਕੰਟਰੋਲ ਹੈਗਾ ਵੀ ਪਨੀਰੀ ਸਮੇਂ ਆਪਾਂ ਜੇਕਰ ਚਿੱਟੀ ਪਿੱਠ ਵਾਲਾ ਟਿੱਡਾ ਦਿਸਦਾ ਤਾਂ ਆਪਾਂ ਉਦੋਂ ਸਪਰੇਅ ਕਰ ਸਕਦੇ ਹਾਂ, ਜਿਵੇਂ ਪੈਕਸਾਲੋਨ ਹੋ ਗਈ ਜਾਂ ਓਸ਼ੀਨ ਟੋਕਨ ਡੋਮੀਨੇਟ ਵਾਲਾ ਟੈ ਆਪਣਾ ਟੈਕਨੀਕਲ ਆਉਂਦੇ ਨੇ ਜਾਂ ਆਰਕੈਸਟਰਾ ਆਉਂਦੀ ਹੈ, ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਆਪਣੇ ਟੇਲੇ ਰੋਕਣ ਵਾਸਤੇ ਦਵਾਈਆਂ ਆਉਂਦੀਆਂ ਨੇ, ਇਹ ਉਦੋਂ ਰੋਕਥਾਮ ਕਰ ਸਕਦੇ ਹਾਂ। ਬਾਕੀ ਇਹ ਪਹਿਚਾਣ ਇਹਨਾਂ ਬੂਟਿਆਂ ਦੀ, ਜਿੰਕ ਦੀ ਜਿਹੜੀ ਪਹਿਚਾਣ ਹੁੰਦੀ ਹੈ, ਜਿਹੜੇ ਜਿੰਕ ਦੇ ਕਾਰਨ ਬੂਟੇ ਛੋਟੇ ਰਹਿ ਜਾਂਦੇ ਨੇ, ਉਹ ਇੱਕ ਅਲੱਗ ਦਿੱਖ ਹੁੰਦੀ ਹੈ, ਉਹਦੇ ਵਿੱਚ ਬੂਟਿਆਂ ਦੇ ਵਿੱਚ ਘਾਟ ਨਜ਼ਰ ਆਉਂਦੀ ਹੈ।